ਸਵੇਰ ਦੇ ਅੱਠ ਵੱਜ ਚੁੱਕੇ ਨੇ ਤੇ ਰਾਤ ਆਪਾਂ ਲੇਟ ਸੁੱਤੇ ਸੀਗੇ, ਤਾਂ ਕਰਕੇ ਆਪਾਂ ਨੂੰ ਟਾਈਮ ਹੋ ਗਿਆ ਅੱਜ ਜ਼ਿਆਦਾ। ਬਾਕੀ ਹੌਲੀ ਹੌਲੀ ਆਪਾਂ ਆਪਣਾ ਰੂਟੀਨ ਸਹੀ ਕਰ ਰਹੇ ਹਾਂ। ਤੇ ਪੰਜਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਈ ਅੱਜ ਦਾ ਆਪਣਾ ਸਫ਼ਰ ਹੈਗਾ ਜਿਹੜਾ ਹਿਸਾਰ ਵੱਲ ਨੂੰ, ਹਿਸਾਰ ਤੋਂ ਅੱਗੇ ਰੁਕਾਂਗੇ। ਤੇ ਫਿਲਹਾਲ ਚਾਹ ਆਪਾਂ ਬਾਨੀ ਰੱਖੀ ਹੋਈ ਆ, ਦੇਖ ਸਕਦੇ ਹੋ। ਬਾਕੀ Cycle ਖੜੇ ਸੀ ਭਾਈ ਆਪਣੇ ਸਾਰੇ ਪਾਸੇ ਤੇ। ਰਾਤ ਕਹਿੰਦੇ ਸੀਗੇ ਵੀ ਆਹ ਕਮਰੇ ਦੇ ਵਿੱਚ ਤੁਸੀਂ ਸੌਂ ਜਾਓ, ਅਸੀਂ ਆਖਿਆ ਚਲੋ ਰਹਿਣ ਦਿਓ ਜੀ, ਤੇ ਆਪਾਂ ਮਨਾ ਕਰਤਾ ਸੀਗਾ ਭਾਈ ਇੱਥੇ ਰਹਿਣ ਤੋਂ। ਫਿਰ ਆਪਾਂ ਬਾਹਰ ਆਪਣਾ ਟੈਂਟ ਬਾਹਰ ਹੀ ਲਾ ਲਿਆ ਸੀਗਾ ਇੱਧਰਲੀ ਸਾਈਡ। ਚਲੋ ਕੋਈ ਨਾ, ਬਾਕੀ ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਬਾਕੀ ਅੱਜ ਬਹੁਤ ਸੋਹਣੀ ਸ਼ੁਰੂਆਤ ਹੋਈ ਆ ਤੇ ਆਪਣਾ ਸਫ਼ਰ ਅੱਜ ਹੈਗਾ ਪੰਜਾਹ ਸੱਠ ਕਿਲੋਮੀਟਰ ਦਾ, ਕੱਢਦੇ ਹਾਂ ਅੱਜ ਆਪਾਂ।
ਲਾਈਟ ਕੰਨੀ ਉਦੋਂ ਕਾਲੀ ਜੀ ਕਰ ਦਿੰਦਾ ਇਹ ਵੀਡੀਓ। ਚਲੋ ਕੋਈ ਨਹੀਂ। ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਕੱਲ ਰੁਕੇ ਸੀਗੇ।
ਠੀਕ ਆ ਬਾਈ, ਓਕੇ। ਤੇ ਆਪਾਂ ਨਿਕਲ ਚੁੱਕੇ ਆ, ਹੁਣ ਆਪਾਂ ਚੱਲਦੇ ਆ ਅੱਗੇ ਨੂੰ ਹਿਸਾਰ ਵੱਲ ਨੂੰ। ਆਇਆ ਗੁਰੀ ਬਾਈ?
ਆ ਗਿਆ, ਆ ਗਿਆ।
ਇੱਥੇ ਦੋ ਕੁ ਮਿੰਟ ਰੁਕੇ ਸੀਗੇ ਆਪਾਂ ਵੀ ਫੋਟੋ ਫਾਟੋ ਖਿੱਚਾਂਗੇ, ਪਰ ਇੱਥੋਂ ਦਾ ਵਿਊ ਦੇਖ ਕੇ ਬਾਈ, ਵਿਊ ਤਾਂ ਵੈਸੇ ਸੋਹਣਾ ਸੀ ਪਰ ਲੋਕਾਂ ਨੇ ਬੜਾ ਗੰਦ ਪਾ ਰੱਖਿਆ। ਤੇ ਇੱਕ ਹੋਰ ਲੱਗ ਰਿਹਾ ਉੱਪਰ। ਚਲੋ ਕੋਈ ਨਾ, ਚੱਲਦੇ ਆ ਹੁਣ ਆਪਾਂ ਇੱਥੋਂ, ਹਨਾ ਗੁਰੀ? ਕੱਲ ਆਪਣੇ Cycle 'ਚ ਦਿੱਕਤ ਸੀਗੀ ਭਾਈ ਹਵਾ ਦੀ, ਪਰਸੋਂ ਹਨਾ, ਤੇ ਅੱਜ ਗੁਰੀ ਦੇ Cycle ਦੀ ਹਵਾ ਨਿਕਲ ਗਈ। ਦੇਖਦੇ ਆ ਕੀ ਪ੍ਰੋਬਲਮ ਆ।
ਉਹੀ ਆ ਯਾਰ।
ਉਹੀ ਆ, ਟੂਟੀ ਡਬੋ ਕੇ ਦੇਖੀ ਵਾਹਵਾ ਟਾਈਮ।
ਠੀਕ ਆ, ਚੱਲ ਲਾ ਦੇ ਫਿਰ ਅੰਦਰ। ਤੇ ਪੈਂਚਰ ਆਪਾਂ ਨੂੰ ਲੱਭ ਗਿਆ ਤੇ ਹੁਣ ਲਾਉਣੇ ਆ ਭਾਈ। ਬਾਕੀ ਇਹ ਟਾਇਰ ਨਾ ਸੁ- ਸੁੰਗੜ ਜੇ ਗਿਆ ਠੰਡ ਨਾਲ, ਉਹਦੇ ਕਰਕੇ ਖੋਲਣ ਦੇ ਵਿੱਚ ਬਹੁਤ ਪ੍ਰੋਬਲਮ ਆਈ ਆ ਸਾਨੂੰ। ਅਗਰੋਹਾ ਪਹੁੰਚ ਚੁੱਕੇ ਆ ਤੇ ਕ੍ਰਾਸ ਕਰ ਰਹੇ ਆ ਸ਼ਹਿਰ। ਅੱਗੇ ਟੋਲ ਦੇ ਕੋਲੇ ਆਪਣੇ ਯਾਰ ਦੋਸਤ ਦਾ ਘਰ ਹੈ ਤੇ ਉਹਦੀ ਕਾਲ ਆਈ ਸੀ, ਉਹਦੇ ਕੋਲੇ ਰੁਕਣਾ ਆਪਾਂ, ਮਿਲਵਾਉਣੇ ਆ ਤੁਹਾਨੂੰ ਉਹਦੇ ਨਾਲ। ਬਾਕੀ ਤੁਰੇ ਜਾਂਦੇ ਆ ਭਾਈ।
ਉਹ ਖਤਮ ਕਰ ਲਈਏ। ਮੈਂ ਇਕੱਲੀ ਆਪਦੀ ਵੀਡੀਓ ਐਡੀਟਿੰਗ ਵੀ ਨਹੀਂ ਕਰਦਾ, ਇੱਕ ਹੋਰ ਆਪਣਾ ਹੈਗਾ ਭਾਈ, ਉਹਦੇ ਵੀ ਕੁਛ।
ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ vikram ਕੇ ਘਰੇ ਆਪਾਂ ਵੀ ਮਾਸੀ ਕਾ ਘਰ ਆ, ਉੱਥੇ ਰੁਕਣਾ, ਤੇ ਆਪਾਂ ਪਹੁੰਚ ਚੁੱਕੇ ਆ ਤੇ ਆਪਾਂ ਨੂੰ ਛੋਟਾ ਜਿਹਾ ਉਸਤਾਦ ਲੈਣ ਆਇਆ ਸੀਗਾ, ਠੀਕ ਹੈ। ਤੇ ਬਾਕੀ ਚਾਹ ਆ ਚੁੱਕੀ ਹੈ, ਨਾਲ ਬਰਫੀ, ਲੱਡੂ ਤੇ ਬਦਾਨਾ, ਇਹੀ ਮੈਂ ਤੇ ਗੁਰੀ ਨੇ ਖਾਣਾ। ਤੇ ਬਾਕੀ ਗੁਰੀ ਕਰੀਏ ਸ਼ੁਰੂ
ਚੱਕ ਚੱਕ
ਤੇ ਚਾਹ ਪੀਨੇ ਆ ਹੁਣ। ਬਾਕੀ ਖੇਤਾਂ ਵਾਲਾ ਮਾਹੌਲ ਆਪਣੇ ਘਰ ਵਰਗਾ।
ਅੱਗੇ ਜਾ
ਜੀ
ਨਹੀਂ,
ਜਵਾਕ ਜੇ ਵੀ ਬਹੁਤ ਹੱਲਵੇ ਆ ਤੇ ਲੱਗ ਰਹੇ ਆ ਛਾਲਾਂ ਮਾਰਨ।
ਇੱਧਰ ਆ ਜਾ ਓਏ, ਨੀਚੇ ਆ ਜਾ ਨੀਚੇ।
ਖਾਸਾ ਟਾਈਮ ਹੋ ਚੁੱਕਿਆ ਸਾਨੂੰ ਉੱਪਰ ਹੀ ਬੈਠਿਆਂ ਨੂੰ ਤੇ ਹਜੇ ਤੱਕ ਭਾਈ ਆਪਣਾ ਦੋਸਤ ਆਇਆ ਨੀਗਾ। ਤੇ ਬਾਕੀ ਆਈ ਸੀ ਫੋਨ ਆਉਂਦਾ, ਚਲੋ ਥੋੜ੍ਹੇ ਟਾਈਮ ਤੱਕ ਤੇ ਫਿਰ ਉਹਨਾਂ ਗੱਲਾਂ ਬਾਤਾਂ ਕਰਦੇ ਰੋਟੀ ਰਾਟੀ ਖਾਵਾਂਗੇ। ਤੇ ਬਾਕੀ ਅਸੀਂ ਬਈ ਇੱਥੇ ਹੀ ਸਮਾਨ ਚੱਕ ਲਏ ਸੀ ਆਪਦਾ। ਇੱਥੇ ਅੱਜ ਆਪਾਂ ਭਾਈ ਰੁਕਣਾ ਤੇ Cycle ਆਪਾਂ ਅੰਦਰ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਉਹ ਖੜੀ ਆਪਣੀ Cycle, ਬਾਕੀ ਆ ਬਈ ਗੁਰੀ ਬੈਠਾ ਹੈ। ਤੇ ਅੱਜ ਦਾ ਦਿਨ ਬਈ ਆਪਣਾ ਇੰਨਾ ਕੁ ਸੀ, ਬਾਕੀ ਰੋਟੀ ਰਾਟੀ ਖਾਂਦੇ ਤੁਹਾਡੇ ਨਾਲ ਗੱਲਬਾਤ ਕਰਦੇ ਆ। ਤੇ vikram ਆ ਗਿਆ ਤੇ ਇਹਦੇ ਨਾਲ ਇੱਕ ਬਾਈ ਆਇਆ, ਇਹਦਾ ਆਪਾਂ ਨੂੰ ਨਾਮ ਨਹੀਂ ਪਤਾ। ਤੇ ਆ ਗੁਰੀ ਆ, ਠੀਕ ਹੈ, ਆਪਣਾ ਜਿਹਦੇ ਨਾਲ ਆਪਾਂ ਸਫ਼ਰ ਕਰ ਰਹੇ ਹਾਂ ਇਸ ਟਾਈਮ।
ਇਹ ਮੈਂ ਡਾਲ ਦਈਏ ਸੌਦਾ ਜਿਹਾ, ਇਹ ਬੱਚਾ ਬੁੱਚਾ ਨਾ ਸ਼ਿਖਰ ਚੰਗੀ
ਤੇ
ਡਾਲ ਦਾਂ।
ਰੋਟੀ ਖਾ ਕੇ
ਇਹ ਨਹੀਂ ਅੱਜ ਆਪਾਂ ਨੂੰ ਰੋਕਿਆ ਬਾਈ ਯਾਰ, ਇਹਦੇ ਨਾਲ ਹੀ ਅੱਜ ਆਪਾਂ ਗੱਲਾਂ ਬਾਤਾਂ ਮਾਰਨੀਆਂ ਬਾਈ।
ਇਹ ਇਸੇ ਚਾਲੂ ਕਰ
ਦੋਨੋਂ ਬੱਲੇ
ਲੈ ਲਾ ਵੀ।
ਰੋਟੀ ਖਾ ਲਈ ਆ ਤੇ ਹੁਣ ਗੁਰੀ ਬੈਠਾ ਵੀ ਮੰਜਾ ਨਾ ਖਿੱਚੇ ਤੇ ਇੱਥੋਂ ਚੱਪਲਾਂ ਕੱਢਾਂ ਮੈਂ, ਤੇ ਇਹਨੇ ਵੀ ਭਾਈ ਪਾ ਲਏ ਬੂਟ ਤੇ ਉਹ ਬਾਈ ਖੜਾ। ਹੁਣ ਚੱਲਦੇ ਹਾਂ ਆਪਾਂ ਬਾਹਰ ਨੂੰ। ਰੋਟੀ ਖਾਣ ਤੋਂ ਬਾਅਦ ਦੋ ਮਿੰਟ ਅਸੀਂ ਚੱਲਣ ਆਏ ਆ, ਜਿਹਦੇ ਨਾਲ ਸਾਡੀ ਭਾਈ ਰੋਟੀ ਹਾਜ਼ਮੇ ਹੋ ਜੂਗੀ।
ਚਾਟਾ ਮਾਰ ਰੱਖਿਆ ਬੰਦੇ ਨੂੰ। ਕੈਮਰਾ ਦੇ ਮੇਰਾ ਓਏ, ਕੈਮਰਾ ਦੇ ਮੇਰਾ।
ਆਪਾਂ ਰੁਕੇ ਸੀ ਅੱਜ ਅਗਰੋਹਾ ਤੇ ਆਪਾਂ ਸਟਾਪ ਭਾਈ ਘੁੰਮਦੇ ਫਿਰਦੇ ਸੀਗੇ ਵੈਸੇ ਤੇ ਆ ਗਏ ਆ ਜਗਤ ਪੈਲਸ 'ਚ। ਤੇ ਬਾਕੀ ਆਪਾਂ ਜਿਹੜਾ ਕੜੀ ਵਾਲਾ ਟੋਲ ਵੱਜਦਾ ਸੀਗਾ, ਜਿੱਥੇ ਇਕੱਲਾ ਕੜੀ ਦਾ ਲੰਗਰ ਹੀ ਚੱਲਦਾ ਸੀ ਕਿਸਾਨ ਅੰਦੋਲਨ ਵੇਲੇ, ਉਹ ਰੋਡ ਦੇ ਉੱਤੇ ਹੀ ਬਾਈਆਂ ਦੇ ਘਰ ਨੇ, ਉਹਨਾਂ ਕੋਲੇ ਰੁਕੇ ਆ ਅੱਜ। ਤੇ ਬਾਕੀ ਕੋਈ ਦਿੱਕਤ ਨਹੀਂ, ਆਪਾਂ ਅੰਦਰ ਚੱਲ ਕੇ ਆਉਣੇ ਆ। ਤੇ ਬਹੁਤ ਸੋਹਣਾ ਮੰਜੇ ਤੇ ਉੱਤੇ ਭਾਈ ਪਲਾਈਆਂ ਦੇ ਪੀਸ ਰੱਖ ਕੇ ਜਿਵੇਂ ਢਾਬੇ ਵਾਲਾ ਸਿਸਟਮ ਹੁੰਦਾ ਉਵੇਂ ਲਾਇਆ ਹੋਇਆ ਸਾਰਾ, ਬਹੁਤ ਤਕੜਾ ਕੰਮ ਆ। ਬਾਕੀ ਇੱਥੇ ਵੱਡੀਆਂ ਫੈਮਲੀਆਂ ਆਉਂਦੀਆਂ ਨੇ ਤੇ ਜਾਂ ਜ਼ਿਆਦਾ ਜਿਹੜੀਆਂ ਲੰਮੇ ਰੂਟਾਂ ਵਾਲੀਆਂ ਬੱਸਾਂ ਆਉਂਦੀਆਂ ਉਹ ਜ਼ਿਆਦਾ ਰੁਕਦੀਆਂ ਨੇ ਇਸ ਜਗ੍ਹਾ 'ਤੇ, ਕਿਉਂਕਿ ਉਹ ਜ਼ਿਆਦਾ ਜਿਹੜੀਆਂ ਬੱਸਾਂ ਹੁੰਦੀਆਂ ਨੇ ਉਹ ਜ਼ਿਆਦਾ ਵਧੀਆ ਲੋਕ ਹੀ ਉਹ ਕਰਦੇ ਤੇ ਉਹ ਵਧੀਆ ਰੈਸਟੋਰੈਂਟ 'ਚ ਹੀ ਰੁਕਦੇ। ਤੇ ਬਾਕੀ ਹੁਣ ਮਾੜੀ ਜਿਹੀ ਆ ਗਈ।
ਆਹੀ ਕੁਆਲਿਟੀ ਹੈ ਯਾਰ, ਨਜ਼ਾਰਾ ਆ ਗਿਆ। ਕੁਆਲਿਟੀ ਚੈੱਕ ਕਰ ਬਾਬੇ, ਬਹੁਤ ਘੈਂਟ ਕੁਆਲਿਟੀ ਆਉਂਦੀ ਆ।
ਹਾਂ, ਦੋਨੇ ਇੱਕ ਦੂਜੇ ਦੀ ਅਸੀਂ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ।
ਆਹ ਕੈਮਰਾ ਲੈਣਾ, ਦਿਖਾ ਦੇ ਆਪਣੀ ਆਡੀਅੰਸ ਨੂੰ। ਇਹ ਤੋਂ ਬਾਅਦ ਅਸੀਂ
ਹਾਂ, ਆਪਾਂ ਕੈਮਰਾ ਲੈਣਾ ਤੇ ਵੱਧ ਤੋਂ ਵੱਧ ਆਪਣੀ ਸਪੋਰਟ ਕਰੋ ਤਾਂ ਕਿ ਇਹ ਕੈਮਰੇ ਤੱਕ ਅਸੀਂ ਪਹੁੰਚ ਚੁੱਕੀਏ। ਠੀਕ ਹੈ।
ਆਈਫੋਨ ਹੋ ਜਾਵੇ ਪੰਜਾਹ ਸੱਠ ਹਜ਼ਾਰ
ਐਸ ਐਮ ਕੈਂਡੀਜ਼ ਬਹੁਤ ਸਾਰੀਆਂ ਪਈਆਂ ਇੱਥੇ ਬਈ, ਗੱਚਕਾਂ ਹੋ ਗਈਆਂ ਜਾਂ ਸੌਂਫ ਵਗੈਰਾ ਬਹੁਤ ਪਈਆਂ। ਬਾਕੀ ਚਲੋ
ਖੁੱਲੀ ਸਪੇਸ ਹੋ ਜਾਂਦੀ ਹੈ।
ਇੱਧਰ ਮਾੜੀ ਜਿਹੀ ਸਟਰਗਲ ਚੱਲ ਰਹੀ ਆ,
ਹੋ ਗਏ, ਪਾਸ ਹੋ ਗਏ।
ਪਾਸ ਹੋ ਗਏ ਭਾਈ ਚਲੋ। ਤੇ ਇੱਧਰ ਕੰਮ ਨਿਬੜਨ ਤੇ ਵੀ ਆ ਰਿਹਾ।
ਇੱਧਰ ਉਹਨਾਂ ਦੀ ਕਹਾ ਸਿਗਰਟ ਤਾਂ।
ਉਹ ਬਾਕੀ ਬਈ ਜਲੇਬੀਆਂ ਵਗੈਰਾ ਸਾਰੇ ਖਾਂਦੇ ਫਿਰਦੇ ਨੇ, ਕਿਉਂਕਿ ਠੰਡ ਦਾ ਟਾਈਮ ਆ ਹਨਾ। ਅਸੀਂ ਤਾਂ ਚੱਲ ਠੰਡ 'ਚ ਠੰਡੀ ਆਈਸਕ੍ਰੀਮ ਹੀ ਖਾ ਲਈ ਤੇ ਚਲੋ ਕੋਈ ਚੱਕਰ ਨਹੀਂ, ਚੱਲਦੇ ਆ ਹੁਣ ਆਪਾਂ ਘਰੇ।
ਤੇ ਲਾਈਟ ਲੈ ਕੇ ਆਏ ਸੀਗੇ vikram ਵਰਗੇ, ਮੈਂ ਕਿਹਾ ਚੱਲ ਵਰਤ ਹੀ ਲਈਏ ਭਾਈ। ਤੇ ਇਹ ਚੱਲੇ ਆ ਤੇ ਹੁਣ ਬਾਈ ਚੂਹੀ ਛੱਡਣ ਆਇਆ ਹੋਇਆ ਬਾਹਰੇ। ਗੁਰੀ ਰਿੱਟ ਜਾ।
ਉਹ ਦੂਜਾ ਗੁਰੀ।
ਅੱਛਾ ਠੀਕ ਆ, ਉਹ ਬਾਈ ਦਾ ਨਾਮ ਵੀ ਸੱਚ ਗੁਰੀ ਆ ਨਾ। ਤੇ ਠੀਕ ਆ ਬਾਈ, ਓਕੇ ਚੰਗਾ, ਓਕੇ ਬਾਈ।
ਠੀਕ ਆ, ਓਕੇ ਬਾਈ, ਓਕੇ। ਠੀਕ ਆ, ਚੰਗਾ।
ਇੱਕ ਇੱਕ ਜਾਣੇ ਦਾ ਹੱਥ ਰਹਿ ਗਿਆ ਤੇ ਹੁਣ ਚੱਲੇ ਆ ਬਾਈ।
ਹਾਂ ਹਾਂ,
ਓਕੇ ਬਾਈ,
ਓਕੇ, ਠੀਕ ਹੈ, ਠੀਕ ਹੈ।
ਓਕੇ ਬਾਈ। ਸਾਹਮਣੇ ਨਾ ਖੰਭੇ ਚਲਾ ਦਿਓ ਆਪਿਓ। ਗਏ vikram ਵਰਗੇ ਗਏ ਤੇ ਹੁਣ ਮੈਂ ਤੇ ਰਹਿ ਗਈ ਗੁਰੀ। ਤੇ ਅੱਜ ਦਾ ਦਿਨ ਇੰਨਾ ਕੀ ਸੀ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਅੱਗੇ ਇਹ ਤੋਂ ਵੀ ਵਧੀਆ ਵਧੀਆ ਵਲੌਗ ਤੁਹਾਨੂੰ ਅਸੀਂ ਦਿਖਾਵਾਂਗੇ ਬਈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਇੰਨੀ ਸਪੋਰਟ ਕਰ ਰਹੇ ਹੋ ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਵਲੌਗ 'ਚ।